ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਮੈਂ ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਘਰੇਲੂ ਬਗੀਚੀ ਲਾ ਲਓ, ਬਾੜੀ ਲਾ ਲਓ, ਘਰੇਲੂ ਸਬਜ਼ੀਆਂ ਦੀ ਪੂਰਤੀ ਲਈ ਜਾਣਕਾਰੀ ਦੇਣੀ ਚਾਹੁੰਦਾ ਵੀ ਕਿਹੜੀਆਂ-ਕਿਹੜੀਆਂ ਸਬਜ਼ੀਆਂ ਆਪਾਂ ਅਕਤੂਬਰ ਦੇ ਮਹੀਨੇ ਲਾ ਕੇ ਆਪਣੇ ਘਰ ਦੀਆਂ ਸਬਜ਼ੀਆਂ ਦੀਆਂ ਲੋੜਾਂ ਨੂੰ ਪੂਰੀਆਂ ਕਰ ਸਕਦੇ ਆ। ਆਓ ਜੀ ਜਾਣਦੇ ਹਾਂ ਪੂਰੀ ਜਾਣਕਾਰੀ। ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਖੇਤ ਆ ਉਹਨੂੰ ਚੰਗੀ ਤਰ੍ਹਾਂ ਵਾਹ ਲੈਣਾ ਚਾਹੀਦਾ। ਜੇਕਰ ਆਪਣੇ ਮੰਨ ਲਓ ਵੀ ਘਰੇ ਜਗ੍ਹਾ ਗੀ ਤਾਂ ਘਰ ਨੂੰ ਵੀ ਚੰਗੀ ਤਰ੍ਹਾਂ ਗੁੱਡ ਲੈਣਾ ਚਾਹੀਦਾ। ਜਿਹੜੇ ਵੀਰ ਖੇਤ ਦੇ ਵਿੱਚ ਲਾਉਂਦੇ ਨੇ ਉਹਨਾਂ ਨੂੰ ਮੈਂ ਇੱਕ ਰਾਏ ਦਿੰਨਾ ਤੇ ਵੀ ਜਾਣੀ ਤੁਸੀਂ ਮੰਨ ਕੇ ਚੱਲੋ ਵੀ ਲੰਬੀ ਜਗ੍ਹਾ ਰੱਖ ਲਓ ਸੱਤ ਅੱਠ ਫੁੱਟ, ਉਹਦੇ ਵਿੱਚ ਕੀ ਆ ਰੂਟਾਵੇਟਰ ਦਾ ਇੱਕ ਗੇੜਾ ਦਿਓ, ਉਸ ਦੇ ਨਾਲ ਨਾਲ ਦੀ ਨਾਲ ਵਾਹਣ ਤਿਆਰ ਹੋ ਜਾਂਦਾ। ਜਾਂ ਇੱਕ ਵਾਰ ਹਲ ਕੱਢ ਲਓ, ਉਦੋਂ ਬਾਅਦ ਰੂਟਾਵੇਟਰ ਕੱਢ ਲਓ, ਉਹ ਸਭ ਤੋਂ ਵਧੀਆ ਸਿਸਟਮ ਰਹਿੰਦਾ। ਜੇਕਰ ਤੁਸੀਂ ਐ ਚੌਰਸ ਰੱਖਦੇ ਹੋ ਫਿਰ ਉਹਦੇ ਵਿੱਚ ਇਹ ਹੁੰਦਾ ਵੀ ਤੁਹਾਨੂੰ ਜਿਹੜਾ ਕਈ ਵਾਰੀ ਟਰੈਕਟਰ ਨਾਲ ਵਾਹੀ ਨਹੀਂ ਹੁੰਦੀ, ਹੱਥਾਂ ਨਾਲ ਗਡਾਈ ਕਰਨੀ ਪੈਂਦੀ ਹੈ, ਉਹ ਤੇ ਕਾਫੀ ਮਿਹਨਤ ਕਰਨੀ ਪੈਂਦੀ ਹੈ। ਮੈਂ ਤੁਹਾਨੂੰ ਇਹ ਸੋਚਦਾ ਵੀ ਤੁਹਾਨੂੰ ਜ਼ਿਆਦਾ ਮਿਹਨਤ ਨਾ ਕਰਨੀ ਪਵੇ, ਤੁਸੀਂ ਇਸ ਲਈ ਸੱਤ ਤੋਂ ਅੱਠ ਫੁੱਟ ਲੰਬੀ ਜਗ੍ਹਾ ਰੱਖ ਲਓ ਜਿਹੜੀ ਇੱਕ ਸਾਈਡ ਤੇ ਹੋਵੇ ਜਿੱਥੇ ਟਰੈਕਟਰ ਜਾ ਸਕਦਾ ਹੋਵੇ। ਟਰੈਕਟਰ ਨਾਲ ਚੰਗੀ ਤਰ੍ਹਾਂ ਹਲਾਂ ਨਾਲ ਵਾਹੀ ਕਰਕੇ ਉਸ ਤੋਂ ਬਾਅਦ ਰੂਟਾਵੇਟਰ ਫੇਰ ਕੇ ਟਰੈਕਟਰ ਨੂੰ ਇੱਕ ਸਿਆਰ ਕਰਕੇ ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਬੈੱਡ ਬਣਾ ਲੈਣੇ ਚਾਹੀਦੇ ਨੇ। ਜਿਹੜੀ ਬੈੱਡਾਂ ਦੇ ਉੱਤੇ ਸਬਜ਼ੀਆਂ ਨੇ ਉਹ ਬਹੁਤ ਵਧੀਆ ਹੁੰਦੀਆਂ ਨੇ, ਤਾਂ ਕਿ ਹਰ ਇੱਕ ਚੀਜ਼ ਨੂੰ ਸੇਮ ਦੀ ਲੋੜ ਹੁੰਦੀ ਹੈ, ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਜਦੋਂ ਆਪਾਂ ਜ਼ਿਆਦਾ ਪਾਣੀ ਦਿੰਦੇ ਆ, ਜਾਂ ਤਾਂ ਜ਼ਿਆਦਾ ਪਾਣੀ ਨਾਲ ਮਰ ਜਾਂਦੀ ਆ ਜਾਂ ਫਿਰ ਉਹਦੇ ਵਿੱਚ ਉੱਲੀ ਦਾ ਕੋਈ ਅਟੈਕ ਹੋ ਜਾਂਦਾ, ਉੱਥੇ ਵੀ ਫਿਰ ਵਧੀਆ ਨਹੀਂ ਹੁੰਦੀ। ਇਸ ਲਈ ਆਪਾਂ ਇਸ ਤਰ੍ਹਾਂ ਬੈੱਡ ਬਣਾ ਲੈਣੇ ਚਾਹੀਦੇ ਨੇ। ਦੇਖੋ ਜੀ, ਮੈਂ ਵੀ ਮੇਰੇ ਲਵੇ ਵੀ ਜਗ੍ਹਾ ਚੌਰਸੀ ਆ, ਲੰਬੀ ਨਹੀਂ, ਪਰ ਮੈਂ ਤੁਹਾਨੂੰ ਇਸ ਬਾਰੇ ਰਾਏ ਦੇਣੀ ਜ਼ਰੂਰ ਚਾਹੁੰਦਾ ਕਿਉਂਕਿ ਸੌਖਾ ਕੰਮ ਆ। ਇਸ ਤਰ੍ਹਾਂ ਬੈੱਡ ਕਹੀ ਨਾਲ ਜਾਂ ਟਰੈਕਟਰ ਨਾਲ ਜਾਂ ਵਾਹਣ ਤਿਆਰ ਕੀਤਾ ਹੋਇਆ ਤੁਸੀਂ ਨੇ ਇਸ ਤਰ੍ਹਾਂ ਬੈੱਡ ਬਣਾ ਲੈਣੇ ਨੇ। ਜਿਹੜੀ ਬੈੱਡ ਦੀ ਚੌੜਾਈ ਆ ਲਗਭਗ ਤਿੰਨ ਫੁੱਟ ਚੌੜੀ ਹੋਣੀ ਚਾਹੀਦੀ ਆ। ਜੇਕਰ ਆਪਣੇ ਨਦੀਨ ਜ਼ਿਆਦਾ ਹੁੰਦੇ ਨੇ, ਜਿਵੇਂ ਆਪਾਂ ਲਸਣ ਲਾਉਣਾ ਤਾਂ ਮਲਚਿੰਗ ਆਉਂਦੀ ਆ ਜਿਹਦੇ ਵਿੱਚ ਸੁਰਾਖ ਕੱਢੇ ਹੋਏ ਨੇ, ਤਾਂ ਉਹ ਮਲਚਿੰਗ ਨੂੰ ਵਸਾ ਕੇ ਉਹ ਸੁਰਾਖਾਂ ਦੇ ਵਿੱਚ ਇੱਕ ਇੱਕ ਗੱਠੀ ਲਸਣ ਦੀ ਜਾਂ ਪਿਆਜ਼ ਦੀ ਤੁਸੀਂ ਲਾ ਕੇ ਲਸਣ ਤੇ ਪਿਆਜ਼ ਦੀ ਇਸ ਤਰ੍ਹਾਂ ਖੇਤੀ ਕਰ ਸਕਦੇ ਆ। ਲਸਣ ਲਈ ਹੁਣ ਅਕਤੂਬਰ ਦਾ ਮਹੀਨਾ ਪੂਰਾ ਢੁਕਵਾਂ ਸਮਾਂ ਗਾ ਵੀ ਆਪਾਂ ਲਸਣ ਦੀ ਬਿਜਾਈ ਕਰ ਸਕਦੇ ਹਾਂ, ਤੇ ਇਸ ਟਾਈਮ ਦੀ ਲਸਣ ਦੀ ਬਿਜਾਈ ਕੀਤੀ ਹੋਈ ਤਾਂ ਲਸਣ ਨੇ ਝਾੜ ਵੀ ਵਧੀਆ ਦੇਣਾ ਤੇ ਸੋਹਣਾ ਹੋਣਾ। ਤੇ ਪਿਆਜ਼ ਦੀ ਬਿਜਾਈ ਹਜੇ ਥੋੜੀ ਲੇਟ ਹੋਊਗੀ। ਜੇ ਤੁਸੀਂ ਕੱਚਾ ਪੱਟ ਕੇ ਵਾਲਾ ਲਾਉਣਾ ਤਾਂ ਪਨੀਰੀ ਲੈ ਕੇ ਲਾ ਸਕਦੇ ਹੋ, ਜਿਵੇਂ ਕੱਚਾ ਪੱਟ ਕੇ ਆਪਣੇ ਡੇਲੀ ਲੋੜ ਪੂਰੀ ਕਰਨ ਲਈ। ਇਸ ਟਾਈਮ ਤੁਸੀਂ ਗੱਲ ਕਰਾਂ ਮੈਂ ਤੁਹਾਡੇ ਨਾਲ ਮਟਰਾਂ ਦੀ। ਮਟਰਾਂ ਦੀਆਂ ਦੋ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ ਨੇ, ਇੱਕ ਤਾਂ ਲੰਬਾ ਸਮਾਂ ਲੈਣ ਵਾਲੀ, ਇੱਕ ਘੱਟ ਸਮਾਂ ਲੈਣ ਵਾਲੀ। ਜਿਹੜੀ ਦੇਖੋ ਲੰਬਾ ਸਮਾਂ ਲੈਣ ਵਾਲੀ ਵੈਰਾਈਟੀ ਆ ਉਹ ਉਨਾਸੀ ਆ, ਉਹਦੀ ਫਲੀ ਦੇ ਵਿੱਚ ਲਗਭਗ ਦਸ ਦਾਣੇ ਹੁੰਦੇ ਨੇ ਤੇ ਉਹ ਝਾੜ ਵੀ ਬਹੁਤ ਜ਼ਿਆਦਾ ਦਿੰਦੀ ਹੈ। ਪਰ ਕੀ ਆ ਆਪਾਂ ਨੂੰ ਇਹ ਹੁੰਦਾ ਗਾ ਵੀ ਉਹ ਵੀ ਆਪਾਂ ਪਹਿਲਾਂ ਵੀ ਤਿਆਰ ਕਰੀਏ, ਉਸ ਲਈ ਤੁਹਾਨੂੰ ਅੱਧਾ ਬੀਜ ਏ ਪੀ ਥ੍ਰੀ ਦਾ ਵੀ ਲੈ ਲੈਣਾ ਚਾਹੀਦਾ।
ਤੁਸੀਂ ਜਿਵੇਂ ਇੱਕ ਬੈੱਡ ਹੈਗਾ ਤਾਂ ਉਸ ਦੇ ਵਿੱਚ ਅੱਧਾ ਬੈੱਡ ਏ ਪੀ ਥ੍ਰੀ ਦਾ ਬੀਜ ਲਓ ਤੇ ਅੱਧਾ ਨੜਿੰਨਵੇਂ ਦਾ ਬੀਜ ਲਓ, ਤਾਂ ਕਿ ਤੁਹਾਡੇ ਦੋ ਮਹੀਨਿਆਂ ਤੱਕ ਮਟਰ ਤਿਆਰ ਹੋ ਜਾਣ। ਤੁਸੀਂ ਉਸ ਤੋਂ ਬਾਅਦ ਉਹ ਖਤਮ ਹੋਣ ਤਾਂ ਦੂਸਰੇ ਤਿਆਰ ਹੋ ਜਾਣ। ਤੁਸੀਂ ਪ੍ਰਬੰਧ ਇਸ ਤਰ੍ਹਾਂ ਰੱਖਣਾ, ਜਿਵੇਂ ਤੁਹਾਡਾ ਉਹ ਮੰਨ ਲਓ ਵੀ ਮਟਰ ਨੇ ਜਿਹੜੇ ਉਹ ਪੈਂਹਠ ਸੱਤਰ ਦਿਨਾਂ ਤੇ ਖਤਮ ਹੋ ਗਏ, ਤਾਂ ਉਹ ਵਾਹਣ ਦੇ ਵਿੱਚ ਤੁਸੀਂ ਹੋਰ ਕੋਈ ਚੀਜ਼ ਲਾ ਦਿਓ ਇਸੇ ਤਰ੍ਹਾਂ ਇਹੀ ਬੈੱਡ ਬਣੇ ਹੋਇਆਂ ਦੇ ਉੱਤੇ, ਤੇ ਜਿਵੇਂ ਪਿਆਜ਼ ਲਾ ਸਕਦੇ ਹੋ ਅੱਗੇ। ਇਸੇ ਤਰ੍ਹਾਂ ਤੁਸੀਂ ਜਿਵੇਂ ਨੜਿੰਨਵੇਂ ਆ, ਉਹ ਥੋੜਾ ਜ਼ਿਆਦਾ ਟਾਈਮ ਲੈਂਦਾ। ਦੇਖੋ ਜੀ, ਇਹ ਦੋ ਮਟਰਾਂ ਦੀਆਂ ਵੈਰਾਈਟੀਆਂ ਹੋ ਗਈਆਂ। ਇੱਕ ਆਉਂਦੀ ਹੈ ਜੀ ਫਰਾਂਸ ਬੀਨ। ਫਰਾਂਸ ਬੀਨ ਵੀ ਮਟਰ ਦੀ ਤਰ੍ਹਾਂ ਹੀ ਲੱਗਦੀ ਹੈ, ਜਿਵੇਂ ਮਟਰ ਮੈਂ ਤੁਹਾਨੂੰ ਦੱਸਿਆ ਮਟਰ ਨੂੰ ਕਿਵੇਂ ਲਾਉਣਾ। ਇਸ ਦੇ ਉੱਤੇ ਦੋ ਲਖੀਰਾਂ ਖਿੱਚ ਲਓ ਬੈੱਡ ਦੇ, ਇੱਕ ਇੱਧਰ ਕਿਨਾਰੇ ਤੇ ਇੱਕ ਇੱਧਰ। ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਇਹ ਖਿੱਚ ਕੇ ਦਿਖਾ ਰਿਹਾ, ਉਰੇ ਉਰੇ, ਇਸ ਤਰ੍ਹਾਂ ਦੋ ਲਖੀਰਾਂ ਖਿੱਚ ਕੇ ਇਹਨਾਂ ਦੇ ਵਿੱਚ ਬੀਜ ਆ ਜਿਹੜਾ ਉਸ ਨੂੰ ਕੇਰ ਦਿਓ। ਕੇਰਨ ਦੇ ਨਾਲ ਬਹੁਤ ਵਧੀਆ ਤੁਹਾਡੇ ਮਟਰ ਹੋ ਜਾਣਗੇ। ਇਸੇ ਤਰ੍ਹਾਂ ਤੁਸੀਂ ਫਰਾਂਸ ਬੀਨ ਫਰਾਂਸ ਬੀਨ ਬੀਜ ਸਕਦੇ ਹੋ, ਜਾਂ ਇਸ ਨੂੰ ਬੀਨਜ ਵੀ ਕਹਿ ਦਿੰਦੇ ਨੇ, ਤੇ ਇਹ ਬੀਜ ਸਕਦੇ। ਉਸ ਤੋਂ ਬਾਅਦ ਜੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਖੀਰਾ ਵੀ ਲਾ ਸਕਦੇ ਹੋ ਆਪਣੇ ਲਈ, ਦੋ ਚਾਰ ਮੰਨ ਲਓ ਵੀ ਦਸ ਬੀਜ ਇੰਨੇ ਕੀ ਕਾਫੀ ਹੁੰਦੇ ਨੇ। ਉਸ ਨੂੰ ਬੈੱਡ ਦੇ ਇੱਕ ਪਾਸੇ ਲਾ ਦਿਓ, ਮਲਚਿੰਗ ਕਰਕੇ ਲਾ ਲਓ ਚਾਹੇ। ਉਸ ਤੋਂ ਬਾਅਦ ਜੀ ਤੁਸੀਂ ਜਿਵੇਂ ਆਮ ਚੱਲ ਰਹੀ ਅੱਜ ਦੇ ਟਾਈਮ 'ਚ ਪਾਲਕ, ਧਨੀਆ, ਮੇਥੀ, ਮੇਥੇ, ਇਹ ਚੀਜ਼ਾਂ ਲਾ ਸਕਦੇ ਹੋ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕਰੀਏ ਆਪਾਂ ਮੂਲੀ ਵੀ ਲਾ ਸਕਦੇ ਆ। ਜੇਕਰ ਤੁਸੀਂ ਮੂਲੀ ਲਾਉਣੀ ਹੈ ਤਾਂ ਇਸ ਬੈੱਡ ਦੇ ਉੱਤੇ ਚਾਰ ਲਖੀਰਾਂ ਖਿੱਚ ਕੇ ਉਸ ਦੇ ਵਿੱਚ ਮੂਲੀਆਂ ਲਾ ਦਿਓ, ਸਿੱਧਾ ਸਿੱਧਾ ਬੀਜ ਲਾ ਦਿਓ। ਜੇਕਰ ਤੁਸੀਂ ਧਨੀਆ ਲਾਉਣਾ ਫੇਰ ਵੀ ਤੁਹਾਨੂੰ ਚਾਰ ਲਾਈਨਾਂ ਖਿੱਚਣੀਆਂ ਪੈਣਗੀਆਂ। ਜੇ ਤੁਸੀਂ ਪਾਲਕ ਲਾਉਣਾ ਫੇਰ ਵੀ, ਜੇ ਮੇਥੀ ਲਾਉਣੀ ਹੈ ਫੇਰ ਵੀ, ਜੇ ਮੇਥੇ ਲਾਉਣੇ ਨੇ ਚਾਹੇ ਤਾਂ ਸਿੱਟਾ ਦੇ ਦਿਓ, ਚਾਹੇ ਚਾਰ ਲਾਈਨਾਂ ਖਿੱਚ ਕੇ ਲਾ ਦਿਓ, ਕਿਉਂਕਿ ਇਹ ਸੰਘਾ ਸੰਘਣੀਆਂ ਲੱਗਣ ਵਾਲੀਆਂ ਚੀਜ਼ਾਂ ਨੇ। ਉਸ ਤੋਂ ਬਾਅਦ ਆ ਜਾਂਦੇ ਨੇ ਆਪਣੇ ਆਲੂ। ਜੇਕਰ ਤੁਸੀਂ ਆਲੂ ਲਾਉਣੇ ਚਾਹੁੰਦੇ ਹੋ, ਆਲੂ ਵੀ ਇਸ ਤਰ੍ਹਾਂ ਤੁਸੀਂ ਬੈੱਡ ਬਣਾ ਕੇ ਤੁਸੀਂ ਮੰਨ ਕੇ ਚੱਲੋ ਵੀ ਛੇ ਛੇ ਇੰਚ ਦੇ ਫਾਸਲੇ ਤੇ ਤੁਸੀਂ ਇਸ ਦੇ ਉੱਤੇ ਦੋ ਲਾਈਨਾਂ ਲਾ ਦਿਓ, ਇੱਕ ਉਧਰਲੇ ਪਾਸੇ ਇੱਕ ਉਧਰਲੇ ਪਾਸੇ, ਇੱਕ ਇੱਕ ਗਿੱਠ ਮਤਲਬ ਸਾਈਡਾਂ ਤੇ ਛੱਡ ਕੇ ਥੋੜਾ ਅੱਗੇ ਨੂੰ ਲਾ ਦਿਓ, ਕਿਉਂਕਿ ਆਲੂ ਨੂੰ ਪੋਲੀ ਮਿੱਟੀ ਤੇ ਸੇਮ ਦੀ ਲੋੜ ਹੁੰਦੀ ਆ, ਉਹ ਇਸ ਦੇ ਵਿੱਚ ਬਹੁਤ ਵਧੀਆ ਆਉਣੀ ਆ। ਆਲੂ ਤੁਹਾਡੇ ਬਹੁਤ ਵਧੀਆ ਹੋਣਗੇ। ਆਲੂ ਬੀਜਣ ਦਾ ਵੀ ਹੁਣ ਸਹੀ ਟਾਈਮ ਆ ਗਿਆ, ਤੁਸੀਂ ਹੁਣ ਵੀ ਬੀਜ ਸਕਦੇ ਹੋ, ਹਜੇ ਮਹੀਨੇ ਦੇ ਵਿੱਚ ਵਿੱਚ ਤੁਸੀਂ ਜਦੋਂ ਮਰਜ਼ੀ ਬੀਜ ਸਕਦੇ ਹੋ, ਕੋਈ ਦਿੱਕਤ ਨਹੀਂ। ਉਸ ਤੋਂ ਬਾਅਦ ਜਿਵੇਂ ਹੁਣ ਮੈਂ ਤੁਹਾਨੂੰ ਦੱਸਤਾ ਪਾਲਕ, ਧਨੀਆ, ਮੇਥਾ, ਮੇਥੀ। ਉਸ ਤੋਂ ਬਾਅਦ ਜਿਵੇਂ ਆਪਾਂ ਮੂਲੀਆਂ ਦੀ ਗੱਲ ਵੀ ਕਰੀਏ, ਮੂਲੀਆਂ ਦੀਆਂ ਚਾਰ ਲਾਈਨਾਂ ਖਿੱਚ ਕੇ ਤੁਸੀਂ ਉਸ ਦੇ ਵਿੱਚ ਮੂਲੀਆਂ ਦਾ ਬੀਜ ਗੇਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਤਾਂ ਸਲਗਮ, ਚੁਕੰਦਰ ਆ, ਇਹ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਬੀਜ ਸਕਦੇ ਹੋ ਤੇ ਬੀਜ ਕੇ ਆਪਣੇ ਘਰੇਲੂ ਲੋੜਾਂ ਨੇ ਜਿਹੜੀਆਂ ਉਹਨਾਂ ਨੂੰ ਤੁਸੀਂ ਪੂਰੀਆਂ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਜੇ ਗੱਲ ਕਰੀਏ ਤਾਂ ਇੰਨਾ ਕੁ ਥਾਂ ਰੱਖ ਕੇ ਤੁਸੀਂ ਇਸ ਦੇ ਵਿੱਚ ਬੈਂਗਣ ਬੈਂਗਣੀ ਵੀ ਲਾ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਨੂੰ ਗੋਭੀ ਦੀਆਂ ਦੱਸਣ ਲੱਗਿਆ। ਦੇਖੋ ਜੀ, ਗੋਭੀ ਦੀਆਂ ਚਾਰ ਤਰ੍ਹਾਂ ਦੀ ਗੋਭੀ ਹੁੰਦੀ ਆ।
ਇਹ ਗੋਭੀ ਦੀਆਂ ਜਿਹੜੀਆਂ ਵੈਰਾਈਟੀਆਂ ਦੀ ਗੱਲ ਆ ਤਾਂ ਇਹ ਟਾਈਮ ਟੇਬਲ ਦੇ ਹਿਸਾਬ ਨਾਲ ਹੁੰਦੀਆਂ ਨੇ। ਤੁਸੀਂ ਵਧੀਆ ਕਿਸੇ ਤੋਂ ਪਨੀਰੀ ਲੈ ਲਓ। ਪਨੀਰੀ ਨੂੰ ਤੁਸੀਂ ਗਿੱਠ ਗਿੱਠ ਦੇ ਫਾਸਲੇ ਦੇ ਇਹਦੇ ਉੱਤੇ ਦੋ ਬੈੱਡ ਦੇ ਉੱਤੇ ਦੋ ਜਾਂ ਤਿੰਨ ਲਾਈਨਾਂ ਤੁਸੀਂ ਗੋਭੀ ਦੀਆਂ ਵੀ ਲਾ ਸਕਦੇ ਹੋ। ਗੋਭੀ ਦੇਖੋ ਜੀ, ਪਹਿਲਾਂ ਫੁੱਲ ਗੋਭੀ ਆ ਗਈ ਜਿਹੜੀ ਮੰਨ ਲਓ ਵੀ ਜ਼ਿਆਦਾ ਸਭ ਤੋਂ ਜ਼ਿਆਦਾ ਚੱਲਦੀ ਹੈ। ਤੁਸੀਂ ਆਪਣੀ ਲੋੜ ਮੁਤਾਬਕ ਲਾਓ ਗੋਭੀ, ਫੁੱਲ ਦੇ ਤੁਸੀਂ ਜ਼ਿਆਦਾ ਬੂਟੇ ਲਾ ਲਓ। ਪੱਤਾ ਗੋਭੀ ਹੈ ਜਿਹੜੀ, ਉਹਨੂੰ ਆਪਾਂ ਥੋੜੀ ਘੱਟ ਖਾਂਦੇ ਆ, ਸਲਾਦ 'ਚ ਵਰਤੀ ਜਾਂਦੀ ਹੈ। ਤੁਸੀਂ ਪੱਤਾ ਗੋਭੀ ਦੇ ਵੀ ਬੂਟੇ ਲਾਓ, ਬਰੋਕਲੀ ਦੇ ਵੀ ਲਾਓ ਤੇ ਤੁਸੀਂ ਗੱਠ ਗੋਭੀ ਵੀ ਕਹੀ ਜਾਂਦੀ ਹੈ ਉਹਨੂੰ, ਚੀਨੀ ਗੋਭੀ ਵੀ ਕਹਿ ਦਿੰਦੇ ਨੇ ਕਈ, ਉਸ ਨੂੰ ਵੀ ਤੁਸੀਂ ਲਾ ਸਕਦੇ ਹੋ। ਚਾਰ ਤਰ੍ਹਾਂ ਦੀ ਗੋਭੀ ਹੋ ਗਈ, ਦੋ ਤਰ੍ਹਾਂ ਦੇ ਮਟਰ ਹੋ ਗਏ, ਫਰਾਂਸ ਬੀਨ ਹੋ ਗਈ, ਪਾਲਕ ਹੋ ਗਿਆ, ਧਨੀਆ ਹੋ ਗਿਆ, ਮੂਲੀ ਹੋ ਗਈ, ਸਲਗਮ ਹੋ ਗਏ, ਮੇਥੇ ਹੋ ਗਏ, ਮੇਥੀ ਹੋ ਗਈ। ਇਹ ਤੁਸੀਂ ਸਾਰੀਆਂ ਚੀਜ਼ਾਂ ਦੀ ਬਿਜਾਈ ਕਰਕੇ ਅਕਤੂਬਰ ਦੇ ਮਹੀਨੇ ਦੇ ਵਿੱਚ ਤੁਸੀਂ ਲਗਭਗ ਤੁਹਾਡੇ ਜਿਹੜੀਆਂ ਸਬਜ਼ੀਆਂ ਨੇ ਉਹ ਲਗਭਗ ਚਾਲੀ ਦਿਨਾਂ 'ਚ ਕੁਝ ਤਿਆਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਜਿਵੇਂ ਪਾਲਕ, ਧਨੀਆ, ਮੂਲੀ ਇਹ ਛੇਤੀ ਹੋ ਜਾਣਗੀਆਂ ਤੇ ਕੁਛ ਨੇ ਜਿਵੇਂ ਮਟਰ ਵਗੈਰਾ ਨੇ ਉਹ ਥੋੜਾ ਦੋ ਮਹੀਨੇ ਲੈਂਦੇ ਨੇ ਸੱਠ ਦਿਨਾਂ 'ਚ। ਫਰਾਂਸ ਬੀਨ ਆ ਜਿਹੜੀ ਉਹ ਵੀ ਪੰਤਾਲੀ ਕੁ ਦਿਨਾਂ 'ਚ ਤਿਆਰ ਹੋ ਜਾਂਦੀ ਹੈ। ਜਿਵੇਂ ਤੁਸੀਂ ਖੀਰੇ ਦੀ ਗੱਲ ਕਰੋ ਤਾਂ ਖੀਰਾ ਵੀ ਟਾਈਮ ਨਾਲ ਹੀ ਹੋ ਜਾਂਦਾ, ਛੇਤੀ ਤਿਆਰ ਹੋ ਜਾਂਦਾ, ਇੱਕ ਮਹੀਨੇ ਦੇ ਵਿੱਚ ਲਗਭਗ ਹੋ ਜਾਂਦਾ। ਤੁਸੀਂ ਇਸ ਤਰ੍ਹਾਂ ਆਪਣੀਆਂ ਜਿਹੜੀਆਂ ਘਰੇਲੂ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕਰ ਸਕਦੇ ਹੋ। ਪੈਸਟੀਸਾਈਡ ਵਗੈਰਾ ਇਸ ਦੇ ਉੱਤੇ ਨਾ ਛਿੜਕੋ ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਸ ਦੇ ਉੱਤੇ ਦਵਾਈਆਂ ਬਾਰੇ ਵੀ ਦੱਸੂਗਾ ਵੀ ਤੁਸੀਂ ਇਸ ਦੇ ਉੱਤੇ ਦਵਾਈਆਂ ਨਹੀਂ, ਇਸ ਨੂੰ ਆਰਗੈਨਿਕ ਤਰੀਕੇ ਨਾਲ ਕਰਨਾ। ਇਹਦੇ ਵਿੱਚ ਖਾਦ ਖੁਰਾਕ ਦੀ ਗੱਲ ਆ ਗਈ ਤਾਂ ਤੁਸੀਂ ਗਲੀ ਹੋਈ ਰੂੜੀ ਪਾਓ ਤਾਂ ਸਭ ਤੋਂ ਵਧੀਆ। ਨਹੀਂ ਤੁਸੀਂ ਗਲੀ ਹੋਈ ਰੂੜੀ ਤੁਹਾਨੂੰ ਮਿਲਦੀ ਤਾਂ ਤੁਸੀਂ ਵਰਮੀ ਕੰਪੋਸਟ ਵੀ ਪਾ ਸਕਦੇ ਹੋ। ਜੇਕਰ ਵਰਮੀ ਕੰਪੋਸਟ ਨਹੀਂ ਮਿਲਦਾ ਫਿਰ ਡੀਏਪੀ ਤੇ ਵੀ ਜਾ ਸਕਦੇ ਹੋ, ਡੀਏਪੀ ਵੀ ਪਾ ਸਕਦੇ ਹੋ। ਡੀਏਪੀ ਦੇ ਵੀ ਕੋਈ ਇੰਨੇ ਮਾੜੇ ਅਸਰ ਨਹੀਂ ਹੈਗੇ। ਮਾੜੇ ਅਸਰ ਤਾਂ ਵੀਰੋ ਪੈਸਟੀਸਾਈਡ ਦੇ ਨੇ, ਜਿਹੜੇ ਪੈਸਟੀਸਾਈਡ ਉੱਤੇ ਛਿੜਕ ਕੇ ਮੌਕੇ ਤੇ ਆਪਾਂ ਬਾਜ਼ਾਰ ਦੇ ਵਿੱਚੋਂ ਜਿਹੜੀ ਖਰੀਦ ਲੈਂਦੇ ਆ ਸਬਜ਼ੀ, ਉਹਦਾ ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਕਿੰਨਾ ਟਾਈਮ ਹੋ ਗਿਆ ਇਸ ਦੇ ਉੱਤੇ ਪੈਸਟੀਸਾਈਡ ਛਿੜਕੇ ਦਾ। ਜਿਹੜੀਆਂ ਹੁਣ ਸਬਜ਼ੀਆਂ ਲੱਗਣਗੀਆਂ ਲਗਭਗ ਜੇ ਤੁਸੀਂ ਇਹਨਾਂ ਨੂੰ ਘਰੇਲੂ ਵਰਤੋਂ ਦੇ ਵਿੱਚ ਲਿਆਉਂਦੇ ਹੋ, ਜਿਵੇਂ ਮੰਨ ਲਓ ਗਾਜਰ ਵੀ ਆ, ਗਾਜਰ ਮੈਂ ਭੁੱਲ ਗਿਆ, ਗਾਜਰ ਵੀ ਤੁਸੀਂ ਬੈੱਡ ਪਾ ਕੇ ਬੈੱਡ ਦੇ ਉੱਪਰ ਉੱਪਰ ਸਿੱਟਾ ਦੇ ਦਿਓ ਤੇ ਗਾਜਰ ਵੀ ਤੁਹਾਡੀ ਵਧੀਆ ਹੋਊਗੀ। ਤੁਸੀਂ ਇਸ ਨੂੰ ਜਿਹੜਾ ਪਾਣੀ ਲਾਉਣਾਗਾ, ਸਭ ਤੋਂ ਵੱਡੀ ਗੱਲ ਪਾਣੀ ਦੀ ਹੁੰਦੀ ਆ। ਪਾਣੀ ਤੁਸੀਂ ਨੇ ਬੱਤ ਦਾ ਪਾਣੀ ਲਾਉਣਾ ਤਾਂ ਕਿ ਇਸ ਨੂੰ ਸੇਮ ਆ ਜਾਵੇ ਸਾਰੇ ਬੈੱਡ ਨੂੰ। ਜਿਹੜੀ ਸਾਰੇ ਬੈੱਡ ਨੂੰ ਸੇਮ ਹੈਗੀ ਉਹ ਇੱਕ ਦੋ ਦਿਨਾਂ ਚ ਆਊ। ਜਿਵੇਂ ਤੁਸੀਂ ਅੱਜ ਪਾਣੀ ਦੇਤਾ ਤਾਂ ਚੌਵੀ ਘੰਟਿਆਂ ਬਾਅਦ ਸੱਤੀ ਘੰਟਿਆਂ ਤੱਕ ਸੇਮ ਆ ਜੂਗੀ। ਜਿਹੜੀ ਬੂਟੇ ਨੂੰ ਹਰਾ ਹੋਣ ਲਈ ਸੇਮ ਦੀ ਉਹ ਲੋੜ ਹੁੰਦੀ ਆ, ਬੂਟੇ ਨੂੰ ਚੰਗੀ ਪੈਦਾਵਾਰ ਦੇਣ ਲਈ ਵੀ ਸੇਮ ਦੀ ਉਹ ਲੋੜ ਹੁੰਦੀ ਆ। ਜ਼ਿਆਦਾ ਪਾਣੀ ਖੜਾ ਕਰਨ ਦਾ ਕੋਈ ਫਾਇਦਾ ਨਹੀਂ, ਤੁਸੀਂ ਇਹ ਖਾਲੀਆਂ ਦੇ ਵਿੱਚ ਆ ਜਿਹੜਾ ਪਾਣੀ ਦੇਣਾਗਾ। ਇਸ ਤਰ੍ਹਾਂ ਤੁਸੀਂ ਆਪਣੀਆਂ ਘਰੇਲੂ ਸਬਜ਼ੀਆਂ ਲਾ ਕੇ ਆਪਣੇ ਘਰ ਦੀਆਂ ਸਬਜ਼ੀਆਂ ਦੀ ਲੋੜ ਨੂੰ ਪੂਰੀ ਜਾਂ ਕਰ ਸਕਦੇ ਹੋ। ਜਿਵੇਂ ਤੁਸੀਂ ਮੰਨ ਕੇ ਚੱਲੋ ਵੀ ਤੁਹਾਨੂੰ ਸਾਗ ਦੀ ਲੋੜ ਆ ਤਾਂ ਤੁਸੀਂ ਤੋਰੀਆ ਵਗੈਰਾ ਬੀਜ ਸਕਦੇ ਹੋ, ਉਹ ਵੀ ਛੇਤੀ ਤਿਆਰ ਹੋ ਜਾਂਦਾ। ਸਰੋਂ ਵੀ ਬੀਜ ਸਕਦੇ ਹੋ। ਕਾਫੀ ਚੀਜ਼ਾਂ ਨੇਗੀਆਂ, ਮੈਂ ਤੁਹਾਨੂੰ ਇਹਨਾਂ ਦੀ ਗਿਣਤੀ ਨਹੀਂ ਕਰਾ ਸਕਦਾ ਕਿਉਂਕਿ ਬਹੁਤ ਜ਼ਿਆਦਾ ਨੇ, ਮੈਂ ਵੀ ਭੁੱਲ ਜਾਂਦਾ, ਜਿਵੇਂ ਗਾਜਰ ਭੁੱਲ ਗਿਆ ਸੀ। ਇਸ ਤਰ੍ਹਾਂ ਤੁਸੀਂ ਬੀਜ ਕੇ ਮਤਲਬ ਸਾਰੀਆਂ ਦਾ ਤਰੀਕਾ ਇਹੀ ਆ ਲਗਭਗ।
ਤੁਸੀਂ ਆਪਣੀਆਂ ਘਰੇਲੂ ਸਬਜ਼ੀਆਂ ਦੀਆਂ ਲੋੜਾਂ ਨੂੰ ਨੇ ਜਿਹੜੀਆਂ ਉਹਨਾਂ ਨੂੰ ਪੂਰੀਆਂ ਕਰ ਸਕਦੇ ਹੋ। ਜੇਕਰ ਮੈਂ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਮੈਂ ਤੁਹਾਡਾ Onkar Singh plant info channel ਤੋਂ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ। ਜੇਕਰ ਤੁਸੀਂ ਕਰ ਰੱਖਿਆ ਗਿਆ ਤਾਂ ਤੁਸੀਂ ਅੱਗੇ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਧੰਨਵਾਦ ਜੀ।